ਨਿਊਜ਼ੀਲੈਂਡ ਬੋਲਣ ਦਾ ਮੌਕਾ ਮਿਲਿਆ ਹੈ। ਟਾਈਮ ਸ਼ੁਰੂ ਹੋ ਚੁੱਕਿਆ ਜੀ। ਬਾਈ, ਇੱਕ ਗੱਲ ਸਾਰਿਆਂ ਨੂੰ ਬੋਲਣੀ ਹੈ, ਹੱਥ ਖੜੇ ਕਰਕੇ ਜਵਾਬ ਦੇਣਾ ਹੈ। ਬੋਲੋ ਧੰਨ ਧੰਨ ਬਾਬਾ ਘੜਾ ਦਾਸ ਜੀ ਕੀ ਧੰਨ ਧੰਨ ਬਾਬਾ ਘੜਾ ਦਾਸ ਜੀ ਕੀ ਧੰਨ ਧੰਨ ਬਾਬਾ ਘੜਾ ਦਾਸ ਜੀ ਕੀ ਹਾਉ ਜੈ ਜੈਕਾਰ ਰਹਿਣੀ ਹੈ ਸਦਾ, ਜੈ ਜੈਕਾਰ ਰਹਿਣੀ ਹੈ ਸਦਾ।
ਜੈ। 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 ਓ ਪ੍ਰਿਤਪਾਲ ਦੀ ਖੁੱਚ ਪੱਟੀ ਅਲੀ।
ਸਾਰੀ ਦੁਨੀਆ ਸੰਤਾਂ ਮਹਾਪੁਰਸ਼ਾਂ ਨੇ ਤਾਰੀ ਹੈ। ਸਰਪੰਚ ਗਿਰਧਾਰੀ ਲਾਲ ਜੀ, ਤੁਹਾਡੇ ਸਿਰ ਦੇ ਉੱਪਰ ਵੀ ਵੱਡਾ ਹੱਥ ਹੈ। ਜੇ ਦੁਗਲਾ ਪਿੰਡ ਸਰਪੰਚੀ ਲੜੀ, ਇੱਥੇ ਵੀ ਜਿੱਤ ਪ੍ਰਾਪਤ ਹੋਈ। ਕਹਿੰਦੇ ਵੀ ਫਿਰ ਬਲਾਕ ਸੰਮਤੀ ਲੜੀ, ਉੱਥੇ ਵੀ ਜਿੱਤ ਪ੍ਰਾਪਤ ਹੋਈ ਤੇ ਇੱਥੇ ਵੀ ਜਿੱਤ ਪ੍ਰਾਪਤ ਹੋ ਗਈ ਹੈ। ਪ੍ਰਿਤਪਾਲ ਜੇਤੂ ਰਿਹਾ ਪੁਆਇੰਟ ਦੇ ਭਾਵ ਤੇ। ਜ਼ੋਰਦਾਰ ਤਾੜੀਆਂ ਲਾ ਦਿਓ, ਜ਼ੋਰਦਾਰ ਤਾੜੀਆਂ ਲਾ ਦਿਓ ਜੀ।
ਉਹ ਇੱਕ ਵਾਰੀ ਹੁਸ਼ਿਆਰਪੁਰ ਵਾਲਿਓ, ਜਾਣ ਤੋਂ ਪਹਿਲਾਂ ਹੱਲਾ ਗੁੱਲਾ ਕਰ ਦਿਓ।
ਡਾਕਟਰ ਸਾਹਿਬ, ਇਹ ਜੀ 1 ਨੰਬਰ ਝੰਡੀ ਦਾ ਵੱਡਾ ਰੁਸਤਮ ਹਿੰਦ ਪ੍ਰਿਤਪਾਲ ਫਗਵਾੜਾ। ਟਾਈਮ ਵੀ ਬੜਾ ਦੇਖਿਆ ਪਹਿਲੀਆਂ ਦੇ ਵਿੱਚ, ਗਰੀਬੀ ਵੀ ਬੜੀ ਦੇਖੀ ਹੈ ਤੇ ਅੱਜ ਮਾਲਕ ਨੇ ਦਿੱਤਾ ਵੀ ਬੜਾ ਕੁਝ ਹੈ।